ਜਦ ਮਹਾਰਾਜਾ ਰਣਜੀਤ ਸਿੰਘ ਚੜ੍ਹਾਈ ਕਰਦੇ ਨੇ, ਅਕਾਲ ਚਲਾਣਾ ਕਰਦੇ ਆ ਨਾ, ਤੇ ਉਸ ਸਮੇਂ ਸੰਗਤ ਜੀ ਜੋ ਸਿੱਖ ਕੌਮ ਦੀ ਗਿਣਤੀ ਹੈ, ਸਿੱਖਾਂ ਦੀ ਗਿਣਤੀ ਤਕਰੀਬਨ ਬਾਰਾਂ ਪਰਸੈਂਟ ਸੀ, ਮੁਸਲਮਾਨਾਂ ਦੀ ਗਿਣਤੀ ਤੇਤੀ ਪਰਸੈਂਟ ਸੀ ਅਤੇ ਹਿੰਦੂ ਧਰਮ ਦੇ ਲੋਕਾਂ ਦੀ ਗਿਣਤੀ ਉਸ ਸਮੇਂ ਪਚਵੰਜਾ ਛਪੰਜਾ ਪਰਸੈਂਟ ਹਿੰਦੂ ਲੋਕ ਸਨ। ਇਤਿਹਾਸਕਾਰ ਲਿਖਦਾ ਹੈ ਕਿ ਜਦ ਸ਼ਾਮ ਦੇ ਸਮੇਂ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰਦੇ ਨੇ ਤੇ ਸਭ ਤੋਂ ਵੱਧ ਉਸ ਸਮੇਂ ਮੁਸਲਮਾਨਾਂ ਨੇ ਧਾਹਾਂ ਮਾਰ-ਮਾਰ ਕੇ ਰੋਏ ਸਨ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਮੌਤ ਦੀ ਖਬਰ ਸੁਣ ਕੇ ਬਹੁਤ ਦੁੱਖ ਹੋਇਆ। ਤੇ ਉਸ ਸਮੇਂ ਅੰਗਰੇਜ਼ੀ ਸਰਕਾਰ ਦਾ ਇੱਕ ਮੁਖੀ ਗੋਰਾ ਕਹਿੰਦਾ ਹੈ ਕਿ ਇਹ ਤਾਂ ਹੋਰ ਧਰਮ ਦਾ ਜਿਹੜਾ ਉਸ ਸਮੇਂ ਰਾਜ ਕਰਨ ਵਾਲਾ ਸਿੱਖ ਸੀ ਮਹਾਰਾਜਾ ਰਣਜੀਤ ਸਿੰਘ, ਪਰ ਮੁਸਲਮਾਨ ਕਿਉਂ ਰੋ ਰਹੇ ਨੇ? ਕਿਉਂਕਿ ਪਿਆਰਿਓ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਅੰਦਰ ਸਿੱਖਾਂ ਨੂੰ, ਮੁਸਲਮਾਨਾਂ ਨੂੰ ਤੇ ਹਿੰਦੂ ਪਰਿਵਾਰ ਦੇ ਲੋਕਾਂ ਨੂੰ ਸਭ ਤੋਂ ਵੱਧ ਸਨਮਾਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਰਬਾਰ ਵਿੱਚ ਮਿਲਦਾ ਸੀ।